Ludhiana ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਵਕੀਲਾਂ ਅਤੇ Court Staff ਵਿਚਕਾਰ ਹੋਇਆ ਵਿਵਾਦ ਸੁਲਝ ਗਿਆ ਹੈ। ਦੱਸ ਦਈਏ ਕਿ ਵਕੀਲਾਂ ਦੀ ਮੰਗ ਉੱਤੇ ਵਕੀਲਾਂ ਨਾਲ ਕੁੱਟਮਾਰ ਕਰਨ ਵਾਲੇ Court Staff ਦਾ ਟਰਾਂਸਫਰ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਵਕੀਲਾਂ ਵੱਲੋਂ ਹੜਤਾਲ ਵਾਪਸ ਲੈ ਲਈ ਗਈ ਹੈ। ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵਿਪਨ ਤੇ ਹੋਰ ਵਕੀਲਾਂ ਨੇ ਦੱਸਿਆ ਕਿ ਕੁਝ ਵਕੀਲ ਅਤੇ Court Staff ਵਿਚਕਾਰ ਹੈ ਜਿਹੜਾ ਵਿਵਾਦ ਹੋ ਗਿਆ ਸੀ, ਜਿਸ ਤੋਂ ਬਾਅਦ ਵਕੀਲਾਂ ਨੇ ਉਹਨਾਂ ਉੱਪਰ ਮਾਮਲਾ ਦਰਜ ਕਰਵਾਇਆ। ਇੱਥੇ ਉਸ ਤੋਂ ਬਾਅਦ Court Staff ਨੇ ਵੀ 10 ਵਕੀਲਾਂ ਖਿਲਾਫ ਬਾਈ ਨੇਮ ਅਤੇ ਕਰੀਬ 150 ਤੋਂ 200 ਕਰੀਬ ਅਣਪਛਾਤੇ ਵਕੀਲਾਂ ਖਿਲਾਫ ਮਾਮਲਾ ਦਰਜ ਕਰਵਾਇਆ ਸੀ, ਜੋ ਬਿਲਕੁਲ ਧੱਕਾ ਸੀ। ਸੋ ਜਿਸ ਵਿਰੁੱਧ ਪੂਰੇ ਸੂਬੇ ਦੇ ਵਿੱਚ ਵਕੀਲਾਂ ਵੱਲੋਂ ਹੜਤਾਲ ਤੇ ਜਾਣ ਦਾ ਫੈਸਲਾ ਲਿਆ ਗਿਆ, ਜਿਸ ਤੋਂ ਬਾਅਦ ਜੁਡੀਸ਼ੀਅਲੀ ਪ੍ਰਸ਼ਾਸਨ ਵੱਲੋਂ ਦੋਸ਼ੀ Court Staff ਤੇ ਕਾਰਵਾਈ ਕੀਤੀ ਗਈ, ਜਿਸ ਤੋਂ ਸੰਤੁਸ਼ਟ ਹੋ ਕੇ ਉਹਨਾਂ ਦੇ ਵੱਲੋਂ ਹੜਤਾਲ ਦੀ ਕਾਲ ਹੈ ਜਿਹੜੀ ਹੁਣ ਵਾਪਸ ਲੈ ਲਈ ਗਈ ਹੈ।
ਜੀ ਸਰ, ਸ਼ੁਭ ਨਾਮ?
ਪਿਛਲੇ ਕੁਝ ਦਿਨਾਂ ਤੋਂ ਵਕੀਲ ਭਾਈਚਾਰੇ ਤੇ ਥੋੜ੍ਹਾ ਜਿਹਾ ਆਪਸੀ ਜਿਹੜਾ ਜੁਡੀਸ਼ੀਅਲ ਕੰਪਲੈਕਸ ਵਿੱਚ ਜਿਹੜੇ ਸਾਡੇ ਪਿਆਦੇ ਵਗੈਰਾ ਹੈਗੇ, ਉਹਨਾਂ ਨਾਲ ਥੋੜ੍ਹਾ ਝਗੜਾ ਹੋ ਗਿਆ ਸੀ। ਉਹ ਕਾਫੀ ਵੱਧ ਗਿਆ ਸੀ। ਦੋ FIR ਦਰਜ ਹੋ ਗਈਆਂ ਸੀ ਇੱਕ ਦੂਸਰੇ ਦੇ ਖਿਲਾਫ, ਵਕੀਲਾਂ ਦੇ ਖਿਲਾਫ ਝੂਠੇ ਤੱਥਾਂ ਦੇ ਆਧਾਰ ਤੇ ਪਰਚਾ ਦਰਜ ਕਰਤਾ ਵੀ ਇਹਨੂੰ ਦਬਾਅ ਪਾ ਕੇ ਇਸ ਕੌਮ ਨੂੰ ਦਬਾਇਆ ਜਾਵੇ। ਪਰ ਨਹੀਂ, ਸਾਡੇ ਪ੍ਰਧਾਨ ਵਿਪਨ ਸੱਗੜ ਜੀ ਨੇ ਕਾਫੀ ਜਦੋਜਹਿਦ ਕੀਤੀ। ਮਾਨਯੋਗ ਸਾਡੇ ਸੈਸ਼ਨ ਜੱਜ ਸਾਹਿਬ ਮੈਡਮ ਹਰਪ੍ਰੀਤ ਕੌਰ ਰੰਧਾਵਾ ਜੀ ਨੇ ਵਿੱਚ ਦਖਲਅੰਦਾਜ਼ੀ ਕੀਤੀ। ਅੱਜ ਸਾਰੇ ਸੀਨੀਅਰ ਐਡਵੋਕੇਟਸ ਨਾਲ ਬੈਠ ਕੇ ਵਿਪਨ ਸੱਗੜ, ਸਾਡੇ ਸੈਕਟਰੀ ਸਾਹਿਬ, ਸਾਡੇ ਹੋਰ ਸਾਰੇ ਮੇਰੇ ਸਾਰੇ ਵੀਰ ਉੱਥੇ ਅਸੀਂ ਹਾਜ਼ਰ ਸੀ। ਬੜੇ ਵਧੀਆ ਤਰੀਕੇ ਨਾਲ ਅੱਜ ਸੁਚੱਜੇ ਢੰਗ ਨਾਲ ਇਹ ਜਿਹੜਾ ਸੀਗਾ ਆਪਸੀ ਮੈਟਰ, ਜਿਹੜਾ ਮਨਮੁਟਾਵ ਸੀ, ਖਤਮ ਹੋ ਗਿਆ। ਮੈਂ ਸ਼ਲਾਘਾ ਕਰਦਾ ਸਾਡੇ ਸੈਸ਼ਨ ਜੱਜ ਸਾਹਿਬ ਦਾ, ਪ੍ਰਧਾਨ ਜੀ ਦਾ, ਸਾਰੀ ਬਾਰ ਜਿਹੜੇ ਮੈਂਬਰ ਨੇ, ਸੀਨੀਅਰ ਮੈਂਬਰ, ਐਗਜ਼ੈਕਟਿਵ ਕਮੇਟੀ, ਗਗਨਦੀਪ, ਸਾਰਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਐਂਡ ਸਭ ਤੋਂ ਜ਼ਿਆਦਾ ਜਿਹੜਾ ਧੰਨਵਾਦ ਕਰਦੇ ਹਾਂ ਅਸੀਂ ਆਪਣੀ ਸਾਰੇ ਵਕੀਲ ਭਰਾਵਾਂ ਦੇ ਭਾਈਚਾਰੇ ਦਾ, ਜਿੰਨਾ ਉਹਨਾਂ ਨੇ ਸਟਰੈਂਥ ਦਿਖਾਈ ਹੈ ਇਸ ਮੁੱਦੇ ਦੇ ਵਿੱਚ, ਮੈਂ ਕਿਹਾ ਕਮਾਲ ਹੋ ਗਈ। ਇਹ ਇੱਕ ਮਿਸਾਲ ਬਣ ਗਈ ਕਿ ਵਕੀਲਾਂ ਨੂੰ ਹੱਥ ਪਾਉਣਾ ਇੰਨਾ ਸੌਖਾ ਨਹੀਂ ਹੁੰਦਾ, ਪਰ ਇਹ ਮਸਲਾ ਬਾਰ ਦੇ ਬੈਂਚ ਦੇ ਵਿੱਚ ਸੀ, ਇਸ ਕਰਕੇ ਇਹਨੂੰ ਬੜੇ ਤਰੀਕੇ ਨਾਲ ਸੁਚੱਜੇ ਢੰਗ ਨਾਲ ਨਿਬੇੜਿਆ ਗਿਆ। ਮੈਂ ਪ੍ਰਧਾਨ ਜੀ ਨੂੰ ਇਸ ਗੱਲ ਦਾ ਸਿਹਰਾ ਦਿੰਦਾ, ਬੜੇ ਵਧੀਆ ਤਰੀਕੇ ਨਾਲ ਕੀਤਾ ਇਹਨਾਂ ਨੇ ਤੇ ਅੱਗੇ ਤੋਂ ਵੀ ਅਸੀਂ ਸਾਰੇ ਪਿਆਰ ਨਾਲ ਰਵਾਂਗੇ। ਤੇ ਅੱਜ ਦਾ ਜਿਹੜਾ ਇਹ ਸਟ੍ਰਾਈਕ ਦਾ ਮਾਹੌਲ ਹੈ, ਖਤਮ ਹੋ ਗਿਆ। ਹੁਣ ਕੱਲ੍ਹ ਤੋਂ ਸਾਰੇ ਕੰਮ ਕਰਨਗੇ।
ਠੀਕ ਹੈ।
ਸਾਰਿਆਂ ਨੇ ਮਿਲ ਕੇ, including bar member, senior member, ਜਿੰਨੇ ਪਾਸਟ ਆਫਿਸ ਬੀਅਰਰ ਸੀ ਤੇ ਜਿੰਨੇ ਵੀ ਪੰਜਾਬ ਐਂਡ ਹਰਿਆਣਾ ਦੀ ਸਟੇਟ ਬਾਰ ਐਸੋਸੀਏਸ਼ਨ ਸੀ, ਉਹਨਾਂ ਨਾਲ ਮਿਲ ਕੇ ਜੋ ਅੱਜ ਅਸੀਂ ਇੱਕ ਦ੍ਰਿੜ ਫੈਸਲਾ ਲਿਆ ਸੀਗਾ ਕਿ ਅਸੀਂ ਕਿਸੇ ਵੀ ਡਰ ਹੇਠ ਇਸ ਮੈਟਰ ਨੂੰ ਗੱਲ ਨਹੀਂ ਕਰਨੀ ਹੈ ਜਾਂ ਕੰਪਰੋਮਾਈਜ਼ ਨਹੀਂ ਕਰਨਾ, ਉਹ ਅੱਜ ਅਸੀਂ ਉਸ ਨੂੰ ਅਚੀਵ ਕਰ ਲਿਆ ਹੈ। ਸਾਡੀਆਂ ਜੋ 2 ਦਿਨ ਦੀ ਡਿਮਾਂਡ ਸੀਗੀਆਂ, ਉਹ ਸੈਸ਼ਨ ਜੱਜ ਨੇ ਅਪਰੂਵ ਕਰ ਲਈਆਂ ਨੇ। ਕੋਈ ਵੀ ਇਸ ਮੈਟਰ ਦੇ ਵਿੱਚ ਕੋਈ ਵੀ ਅੱਗੇ ਫਰਦਰ ਜੇ ਗੱਲ ਹੋਊਗੀ, ਸਾਡੀ ਪਹਿਲੀ ਡਿਮਾਂਡ ਇਹ ਸੀ ਕਿ ਕੋਈ ਵੀ ਇਸ ਮੈਟਰ ਜੇ ਕੋਈ ਫਰਦਰ ਗੱਲ ਹੋਊਗੀ, ਉਸ ਤੋਂ ਪਹਿਲਾਂ ਇਹ DDR ਜੋ ਸਾਡੇ ਤੇ ਦਬਾਅ ਹੇਠ ਕੀਤੀ ਗਈ ਸੀ, ਉਹ ਵਾਪਸ ਲਿੱਤੀ ਜਾਊਗੀ।
ਤੇ ਉਹਨਾਂ ਜਿਹੜੇ ਮੇਨ ਕਲਪ੍ਰਿਟ ਸੀ, ਉਹਨਾਂ ਨੂੰ ਇੱਥੋਂ Ludhiana ਸਟੇਸ਼ਨ ਤੋਂ ਟ੍ਰਾਂਸਫਰ ਕੀਤਾ ਜਾਵੇਗਾ। ਇਹ ਦੋਨੋਂ ਡਿਮਾਂਡ ਸਾਰੀਆਂ ਮੰਨ ਲਈਆਂ ਗਈਆਂ ਨੇ ਜੀ, ਤੇ ਜਿਹਦੇ ਲਈ ਅਸੀਂ ਜੁਡੀਸ਼ਰੀ ਦਾ, ਸਪੈਸ਼ਲੀ ਸਾਡੇ ਆਨਰੇਬਲ ਸੈਸ਼ਨ ਜੱਜ ਸਾਹਿਬ ਦਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਰਾ ਕੁਝ ਸਿਰਫ ਤੇ ਸਿਰਫ ਜਿਹੜੀ ਬਾਰ ਤੇ ਉਹਦੀ ਜਿਹੜੀ ਸਟਰੈਂਥ ਤੇ ਜਿਹੜੀ ਸਟੇਟ ਬਾਰ ਐਸੋਸੀਏਸ਼ਨਸ ਦਾ ਜਿਹੜਾ ਹੱਲਾ ਸੀ ਤੇ ਉਹਨਾਂ ਦੀ ਸਟਰੈਂਥ ਸੀ, ਜਿਹੜੀ ਸਾਡੇ ਐਗਜ਼ੀਕਿਊਟਿਵ ਜਾਂ ਜਿਹੜੇ ਸਾਡੇ ਸੀਨੀਅਰ ਮੈਂਬਰ ਜਿਹੜੇ ਸਾਡੇ ਨਾਲ ਗਏ ਸੀ ਤੇ ਪਾਸਟ ਆਫਿਸ ਬੀਅਰਰਸ ਜਿਨ੍ਹਾਂ ਨੇ ਸਾਨੂੰ ਗਾਈਡ ਕੀਤਾ ਕਿ ਸਿਚੁਏਸ਼ਨ ਨੂੰ ਕਿਵੇਂ ਟੈਕਲ ਕਰਨਾ ਹੈ, ਇਹ ਸਿਰਫ ਉਹਨਾਂ ਦੇ ਸਦਕੇ ਹੀ ਪੂਰਾ ਹੋ ਚੁੱਕਿਆ ਹੈ। ਇੱਕ ਸਟੈਪ ਅਸੀਂ ਜਿੱਤ ਗਏ ਹਾਂ ਤੇ ਪੰਜਾਬ ਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਗਿਆ ਹੈ, ਇਹ ਲਿਟੀਗੈਂਟਸ ਜਾਂ ਬਾਕੀਆਂ ਲਈ ਵੀ ਗਿਆ ਹੈ ਕਿ ਪਰਚੇ ਦੇ ਹੇਠ ਕੰਪਰੋਮਾਈਜ਼ ਨਹੀਂ ਹੁੰਦਾ, ਹਰੇਕ ਚੀਜ਼ ਨੂੰ ਖਤਮ ਕਰਨ ਦਾ ਇੱਕ ਤਰੀਕਾ ਹੁੰਦਾ ਤੇ ਇਹ ਜਿਹੜਾ ਤਰੀਕਾ ਅਪਣਾਇਆ ਗਿਆ ਸੀ, ਉਹ ਗਲਤ ਸੀਗਾ। ਸਾਨੂੰ ਸੈਸ਼ਨ ਜੱਜ ਸਾਹਿਬ ਨਾਲ ਅਸੀਂ ਵੀ ਕੁਝ ਵਾਅਦਾ ਕੀਤਾ ਹੈ ਜੀ। ਪਹਿਲਾ ਵਾਅਦਾ ਅਸੀਂ ਵੀ ਕੀਤਾ ਹੈ ਕਿ ਜੀ ਜੋ ਅਸੀਂ ਵੀ ਮਾਹੌਲ ਨੂੰ ਠੀਕ ਰੱਖਾਂਗੇ। ਸਾਡੀ ਲੜਾਈ ਕਿਸੇ ਸਟਾਫ ਨਾਲ ਉੱਚ ਨੀਚ ਦੀ ਨਹੀਂ ਸੀਗੀ ਜੀ, ਸਾਰੇ ਸਾਡੇ ਭਰਾ ਨੇ। ਅਸੀਂ ਵੀ ਇਸ ਚੀਜ਼ ਨੂੰ ਖਤਮ ਕਰਾਂਗੇ ਜੀ। ਬਾਕੀ ਸਟਾਫ ਮੈਂਬਰ ਜੋ ਵੀ ਹੈ ਜੀ, ਉਹ ਸਾਡੇ ਭਰਾ ਨੇ ਜੀ। ਸਾਡੇ ਮਨ 'ਚ ਵੀ ਕੋਈ ਕਿਸੇ ਦੇ ਖਿਲਾਫ ਕੋਈ ਗੁੱਸਾ ਨਹੀਂ ਹੈ ਜੀ ਬਾਕੀ ਸਟਾਫ ਮੈਂਬਰਸ ਦੇ ਖਿਲਾਫ। ਐਵੇਂ ਹੀ ਕੋਰਡੀਅਲ ਰਿਲੇਸ਼ਨ ਅਸੀਂ ਵੀ ਰੱਖਾਂਗੇ। ਅਸੀਂ ਵੀ ਆਪਣੇ ਵਕੀਲਾਂ ਭੈਣਾਂ ਭਰਾਵਾਂ ਨੂੰ ਸੈਂਸਿਟਾਈਜ਼ ਕਰਾਂਗੇ। ਇਹੀ ਐਸ਼ੋਰੈਂਸ ਸਾਨੂੰ ਸੈਸ਼ਨ ਜੱਜ ਸਾਹਿਬ ਵੱਲੋਂ ਵੀ ਮਿਲੀ ਹੈ, ਜੁਡੀਸ਼ਰੀ ਵੱਲੋਂ ਮਿਲੀ ਹੈ ਕਿ ਉਹ ਵੀ ਆਪਣੇ ਸਟਾਫ ਨੂੰ ਸੈਂਸਿਟਾਈਜ਼ ਕਰਨਗੇ ਤਾਂ ਕਿ ਇੱਕ ਬਹੁਤ ਹੀ ਪੀਸਫੁਲ ਤੇ ਹਾਰਮੋਨੀਅਲ ਤਰੀਕੇ ਨਾਲ ਇੱਥੇ ਕੰਮ ਚੱਲੇ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਸਟਾਫ, Court Staff, ਲਾਇਰਸ ਤੇ ਜੱਜਸ ਤੋਂ ਬਿਨਾਂ ਇਹ ਕਚਹਿਰੀ ਨਹੀਂ ਚੱਲ ਸਕਦੀ ਜੀ। ਤਿੰਨਾਂ ਨੂੰ ਹੀ ਮਿਲ ਕੇ ਚੱਲਣਾ ਪੈਣਾ ਹੈ। ਜੋ ਇੱਕ ਥੋੜ੍ਹੀ ਜਿਹੀ ਰਿਫਟ ਆ ਚੁੱਕੀ ਸੀਗੀ ਜੀ, ਉਹ ਰਿਫਟ ਅੱਜ ਸਾਡੇ ਸੀਨੀਅਰਸ ਜਦ ਬੈਠੇ ਸੀਗੇ ਤੇ ਸੈਸ਼ਨ ਜੱਜ ਸਾਹਿਬ ਬੈਠੇ ਸੀ, ਉਹਨਾਂ ਉਹ ਰਿਫਟ ਅੱਜ ਖਤਮ ਹੋ ਗਈ ਹੈ ਜੀ, ਜਿਹਦਾ ਕਿ ਅਸੀਂ ਧੰਨਵਾਦ ਕਰਦੇ ਹਾਂ, ਦੋਨੋਂ ਧਿਰਾਂ ਦਾ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਤੇ ਵਿਚਾਰਾਂ ਤੋਂ ਬਾਅਦ ਇੱਕ ਅਸੀਂ ਐਮੀਕੇਬਲ ਸੋਲੂਸ਼ਨਸ ਤੇ ਨਿਕਲੇ ਹਾਂ ਜੀ। ਤੇ ਹੁਣ ਅੱਗੇ ਇਹੀ ਆਸ ਕਰਾਂਗੇ ਅਸੀਂ ਕਿ ਇਹ ਸਮੂਥ ਵਰਕਿੰਗ ਚੱਲਦੀ ਰਹੇ ਤੇ ਜਿਹੜਾ ਅਨਵਾਂਟਡ ਤੇ ਜਿਹੜਾ ਅਸੀਂ ਨਾ ਚਾਹੁੰਦੇ ਹੋਏ ਵੀ ਜਿਹੜਾ ਸਾਨੂੰ ਸਿਚੁਏਸ਼ਨ ਨੂੰ ਫੇਸ ਕਰਨਾ ਪਿਆ, ਉਹ ਅੱਗੇ ਅੱਜ ਤੋਂ ਬਾਅਦ ਕਦੇ ਵੀ ਕਿਸੇ ਵੀ ਬਾਰ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਸਾਹਮਣਾ ਨਾ ਕਰਨਾ ਪਵੇ। ਨਾਲ ਹੀ ਅਸੀਂ ਧੰਨਵਾਦ ਕਰ ਰਹੇ ਹਾਂ ਬਾਕੀ ਸਟੇਟ ਬਾਰਸ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ ਜੀ, ਸਾਡੇ ਨਾਲ ਖੜ੍ਹੇ ਆ ਜੀ ਬਿਨਾਂ ਪੁੱਛੇ ਇੱਕ ਆਵਾਜ਼ ਤੇ, ਜਿਨ੍ਹਾਂ ਨੇ ਨੋ ਵਰਕ ਦੀ ਕਾਲ ਦਿੱਤੀ ਹੈ। ਕਈਆਂ ਬਾਰਾਂ ਨੂੰ ਤਾਂ ਮੈਟਰ ਵੀ ਨਹੀਂ ਪਤਾ ਸੀਗਾ ਜੀ, ਉਹਨਾਂ ਨੇ ਬਸ ਇੰਨਾ ਲਿਖਿਆ ਵੀ ਲੁਧਿਆਣੇ ਹੈਗਾ ਤੇ ਬਸ ਗੱਲ ਖਤਮ ਜੀ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਰਿਣੀ ਹਾਂ ਜੀ ਸਾਰਿਆਂ ਦੇ ਤੇ ਇਹ ਐਗਜ਼ਾਮਪਲ ਸੈੱਟ ਹੋਇਆ ਜੀ ਤੇ ਅਸੀਂ ਇਹਨੂੰ ਬਰਕਰਾਰ ਰੱਖਾਂਗੇ, ਪਰ ਇਨ ਅ ਡਿਗਨੀਫਾਈਡ ਮੈਨਰ ਜੀ। Thank you
sir, ਇਸ ਮਾਮਲੇ 'ਚ ਕਿੰਨੇ ਵਕੀਲਾਂ ਨੂੰ ਨਾਮਜ਼ਦ ਕੀਤਾ ਗਿਆ ਸੀ?
ਸਰ, ਇਹ ਮਾਮਲੇ ਦੇ ਵਿੱਚ 10 ਵਕੀਲਾਂ ਨੂੰ ਤੇ 150 ਤੋਂ 200 ਅਣਪਛਾਤੇ ਵਕੀਲਾਂ ਦਾ ਪਾਇਆ ਗਿਆ ਸੀਗਾ ਜੀ ਤੇ ਗਲਤ ਮੈਸੇਜ ਗਿਆ ਸੀਗਾ ਜੀ ਇਹ, ਜੋ ਕਿ ਹੁਣ ਰੈਕਟੀਫਾਈ ਹੋ ਚੁੱਕਿਆ ਜੀ। ਤੇ ਅਸੀਂ ਇਹਦੇ ਲਈ ਜੁਡੀਸ਼ਰੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਆਪਣੇ ਬਾਰ ਮੈਂਬਰਸ ਦਾ ਤਾਂ ਹੈਗਾ ਹੀ ਹੈ, ਜੋ ਸਾਡੀ ਸਟਰੈਂਥ ਸੀਗੀ ਜੀ। ਟੀਮ ਐਗਜ਼ੀਕਿਊਟਿਵ Ludhiana ਇਕੱਲੀ ਕੁਛ ਨਹੀਂ ਕਰ ਸਕਦੀ ਜੇ ਅਸੀਂ ਕਹੀਏ ਵੀ ਇਕੱਲੀ ਸੀਨੀਅਰਸ ਨੇ ਕਰ ਲਿਆ, ਟੀਮ ਐਗਜ਼ੀਕਿਊਟਿਵ ਨੇ ਕਰ ਲਿਆ। ਇਹਦੇ ਪਿੱਛੇ ਜੋ ਬਾਰ ਦੀ ਪੂਰੀ ਸਟਰੈਂਥ ਸੀਗੀ, state bar associations, bar council ਜੋ ਸਾਡੇ ਨਾਲ ਖੜੀ ਸੀ, ਉਹਦਾ ਇੱਕ ਕਲੈਕਟਿਵ ਐਫਰਟ ਸੀਗਾ ਜੋ ਅੱਜ ਅਸੀਂ ਅਚੀਵ ਕੀਤਾ ਜੀ।
ਸਰ, ਜਿਹੜੀ ਕਿੰਨੇ ਕੁ ਬੰਦਿਆਂ ਨੂੰ ਟ੍ਰਾਂਸਫਰ ਕੀਤਾ ਗਿਆ?
ਸਰ, ਤਿੰਨ ਬੰਦਿਆਂ ਨੂੰ ਟ੍ਰਾਂਸਫਰ ਕੀਤਾ ਹੋਇਆ ਜੀ, ਇਮੀਡੀਏਟ ਹੋ ਗਿਆ ਜੀ, ਉਹਨਾਂ ਨੂੰ Ludhiana ਸਟੇਸ਼ਨ ਤੋਂ ਇਮੀਡੀਏਟਲੀ ਟ੍ਰਾਂਸਫਰ ਕਰ ਦਿੱਤਾ ਗਿਆ ਜੀ।
ਹੜਤਾਲ ਬੰਦ ਕੀਤੀ ਜਾ ਰਹੀ ਹੈ ਹੁਣ?
ਕੱਲ੍ਹ ਤੋਂ ਹੜਤਾਲ ਬੰਦ ਹੈ ਜੀ। ਸਾਡੀ ਡਿਮਾਂਡ ਇਹੀ ਸੀਗਾ ਜੀ ਤੇ ਹੁਣ ਓਪਨ ਡਾਇਲੋਗ ਚੱਲਦਾ ਰਹੇਗਾ ਜੀ ਸਾਰਿਆਂ ਨਾਲ, ਜੋ ਸਿਚੁਏਸ਼ਨ ਉਹਨੂੰ ਕਿਵੇਂ ਡਿਫਿਊਜ਼ ਕੀਤਾ ਜਾਵੇ। ਹੌਲੀ ਹੌਲੀ ਹੁੰਦਾ ਜੀ ਇੱਕ ਜੋ ਮਸਲਾ ਖੜਾ ਹੁੰਦਾ ਜੀ।
ਕਹਿ ਸਕਦੇ ਆ ਜੀ ਵੀ ਤੁਸੀਂ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਸੀਗਾ ਵੀ ਮੈਂ ਸਾਰੇ ਵਕੀਲ ਭਾਈਚਾਰੇ ਦੇ ਨਾਲ ਇਕੱਠਾ ਖੜਾਵਾਂਗੇ, ਜਿੱਥੇ ਕੋਈ ਵੀ ਮੁਸੀਬਤ ਆਈ ਉਹਦੇ ਨਾਲ ਖੜੇ ਰਵਾਂਗੇ।
ਦੇਖੋ ਜੀ, ਪਹਿਲਾਂ ਮੈਂ ਕਲੀਅਰ ਕਰਦਾ ਜੀ, ਇਕੱਲਾ ਮੇਰੇ ਦਾ ਐਫਰਟ ਨਹੀਂ ਹੈਗਾ ਜੀ, ਇਕੱਲਾ ਮੇਰਾ ਐਫਰਟ ਨਹੀਂ ਹੈ ਜੀ, ਟੀਮ ਐਗਜ਼ੀਕਿਊਟਿਵ ਦਾ ਐਫਰਟ ਹੈ ਜੀ ਇਹ। ਮੈਂ ਇਕੱਲਾ ਕੁਛ ਨਹੀਂ ਕਰ ਸਕਦਾ ਸੀਗਾ। ਮੇਰੇ ਪਿੱਛੇ ਪਹਿਲਾਂ ਵੀ ਬਾਰ ਖੜੀ ਸੀ ਤੇ ਹੁਣ ਵੀ ਬਾਰ ਖੜੀ ਹੈ ਜੀ। ਇਹ ਬਾਰ ਦਾ ਹੀ ਇੱਕ ਜੋ ਸਟਰੈਂਥ ਸੀਗੀ, ਉਹਦੇ ਕਰਕੇ ਮੈਂ ਸਟੈਪ ਚੱਕ ਸਕਿਆ ਜੀ। ਬਿਨਾਂ ਬਾਰ ਜਾਂ ਬਿਨਾਂ ਸਟਰੈਂਥ ਦੇ ਮੇਰੇ ਕੋਲ ਕੁਛ ਨਹੀਂ ਹੈਗਾ ਜੀ।
ਠੀਕ ਹੈ, ਠੀਕ ਹੈ।
ਸਟਾਫ ਦਾ ਕੀ ਕਹਿਣਾ ਚਾਹੋਗੇ ਸਟਾਫ ਨੂੰ?
ਸਟਾਫ ਮੇਰੇ ਭਰਾ ਨੇ ਜੀ, ਭੈਣ ਭਰਾ ਨੇ ਜੀ। ਮੈਂ ਤਾਂ ਅੱਜ ਵੀ ਮੁੜਦੇ ਹੋਏ ਕਈਆਂ ਦੇ ਪੈਰੀ ਹੱਥ ਲਾ ਕੇ ਆਇਆ, ਕਈਆਂ ਨੂੰ ਜੱਫੀ ਪਾ ਕੇ ਆਇਆ। ਸਾਡਾ ਕਿਸੇ ਸਟਾਫ ਨਾਲ ਕੋਈ ਰੌਲਾ ਨਹੀਂ ਜੀ। ਇਨਫੈਕਟ ਜਦ ਇਹ ਮੰਦਭਾਗਾ ਹੋਇਆ ਸੀਗਾ ਜੀ, ਉੱਥੇ ਜਿਹੜਾ ਬਾਕੀ ਸਟਾਫ, ਨਾਜ਼ਰ ਸਟਾਫ ਸੀ, ਮੈਂ ਤਾਂ ਉਹਨਾਂ ਨੂੰ ਮਿਲ ਕੇ ਵੀ ਆਇਆ ਜੀ। ਮੈਂ ਉਹਨਾਂ ਨੂੰ ਇੱਕ ਆਪਣਾ ਨੰਬਰ ਵੀ ਦੇ ਕੇ ਆਇਆ ਸੀ ਵੀ ਤੁਹਾਨੂੰ ਜੇ ਕੋਈ ਵਕੀਲ ਗੁੱਸੇ ਜਾ ਕੇ ਤੰਗ ਵੀ ਕਰਦਾ, ਤੁਸੀਂ ਮੈਨੂੰ ਕਾਲ ਕਰੋ ਜੀ। ਸਾਡੀ ਲੜਾਈ ਕਿਸੇ ਨਾਲ ਵੀ ਹੈ ਨਹੀਂ ਜੀ, ਸਾਡੇ ਭੈਣ ਭਰਾ ਨੇ ਜੀ। ਕਿਸੇ ਦਾ ਚਾਚਾ ਤਾਇਆ ਵੀ ਫੋਨ ਤਾਂ ਮੈਨੂੰ ਆ ਗਏ ਸੀਗੇ ਜੀ। ਨਾ ਸਾਡੇ 'ਚ ਕੋਈ ਹੈ ਦਵੇਸ਼, ਨਾ ਸਾਡੇ ਕੁਛ ਹੈਗਾ ਜੀ। ਇਹੀ ਅਸੀਂ ਆਸ ਕਰਦੇ ਹਾਂ ਵੀ ਦੋਨੋਂ ਪਾਸੋਂ ਇਹੀ ਚੱਲਦਾ ਰਹੇਗਾ ਜੀ। ਸਾਰੇ ਭੈਣ ਭਰਾ ਅਸੀਂ ਇਕੱਠੇ ਮਿਲ ਕੇ ਰਹੀਏ ਜੀ। ਕਈਆਂ ਦੇ ਬੇਟੇ ਬੱਚੇ ਇੱਥੇ ਵਕੀਲ ਨੇ ਜੀ, ਤੇ ਇਸ ਕਰਕੇ ਉਹ ਸਾਡਾ ਪਰਿਵਾਰ ਹੀ ਹੈ ਜੀ।
ਠੀਕ ਹੈ, thank you.
Ludhiana live ਲਈ ਅਮਿਤ ਥਾਪੜ ਦੀ ਰਿਪੋਰਟ।